ਮੈਂ ਓਵਰਆਲ ਤੁਹਾਡਾ ਜਿਹੜਾ ਸਵਾਲ ਹੋਊਗਾ, ਮੈਨੂੰ ਲੱਗਦਾ ਇਹੀ ਹੋਊਗਾ। ਬਿਲਕੁਲ ਬਾਰਡਰ ਏਰੀਆ ਇਨ ਟੱਚ ਹਾਂ ਅਸੀਂ ਡੀਸੀਜ਼ ਨਾਲ, ਤਹਿਸੀਲਦਾਰਾਂ ਨਾਲ, ਬਲਕਿ ਜਿਹੜੀਆਂ ਪੋਸਟਾਂ ਖਾਲੀ ਸੀ ਉੱਥੇ ਵੀ ਅਸੀਂ ਤਹਿਸੀਲਦਾਰ, ਕਾਨੂੰਗੋ, ਸਬ ਤਹਿਸੀਲਦਾਰ ਸਾਰੇ ਲਗਾ ਦਿੱਤੇ। ਬੀਐਸਐਫ ਕੋਲ ਕੁਝ ਪਹਿਲਾਂ ਵੀ ਨੇ, ਉਹਨਾਂ 'ਚ ਅਸੀਂ ਐਡ ਕਰਕੇ ਸਾਰਾ ਬਾਰਡਰ ਜਿਹੜਾ ਉਹ ਲੈਸ ਕਰ ਦਾਂਗੇ। ਦੂਸਰਾ ਫੈਸਲਾ ਹੈਗਾ ਜੀ, ਕੁਝ ਹਾਊਸਿੰਗ ਡਿਪਾਰਟਮੈਂਟ ਦੀ ਜਿਹੜੀ ਜ਼ਮੀਨ ਹੈ, ਪਲਾਟ, ਉਹ ਕਈ ਵਾਰੀ ਉਹਨਾਂ ਤੋਂ ਨਹੀਂ ਬਣਦੇ ਜਾਂ ਰਹਿ ਗਏ ਜਾਂ ਪ੍ਰੋਪਰ ਕੰਸਟਰਕਸ਼ਨ ਨਹੀਂ ਹੁੰਦੀ, ਤਾਂ ਕਈ ਵਾਰੀ ਇੰਡਸਟਰੀ ਵਾਲੇ ਕਹਿੰਦੇ ਸਾਨੂੰ ਦੇ ਦਿਓ ਜੀ, ਅਸੀਂ ਇੱਥੇ ਕਰ ਲਾਂਗੇ। ਤਾਂ ਹਾਊਸਿੰਗ ਡਿਪਾਰਟਮੈਂਟ ਦੀ ਲੈਂਡ ਨੂੰ ਇੰਡਸਟਰੀ ਡਿਪਾਰਟਮੈਂਟ, ਗਵਰਨਮੈਂਟ ਦੀ ਗਵਰਨਮੈਂਟ ਨੂੰ ਹੀ ਦੇਣੀ ਹੈ। ਇੰਡਸਟਰੀ ਨੂੰ ਜੇ ਚਾਹੀਦੀ ਹੈ ਕੁਝ ਲੈਂਡ ਤਾਂ ਇੰਡਸਟਰੀ ਵਾਸਤੇ ਅਸੀਂ ਰੈਫਰ ਕਰਦੇ। ਇੱਕ ਰੰਗਲਾ ਪੰਜਾਬ ਫੰਡ ਦੀ ਕ੍ਰੀਏਸ਼ਨ ਕਰਨੀ ਹੈ। ਜੇ ਕੋਈ ਬਾਹਰ ਰਹਿੰਦਾ ਬੰਦਾ ਵੀ ਕੋਈ ਕੰਟਰੀਬਿਊਸ਼ਨ ਕਰਨੀ ਚਾਹੁੰਦਾ ਪੰਜਾਬ 'ਚ ਕਿ ਮੈਂ ਜੀ ਮੇਰੇ ਪਿੰਡ ਸਕੂਲ ਬਣਾ ਦਿਓ ਜਾਂ ਮੇਰੇ ਪਿੰਡ ਸਕੂਲ ਤੇ ਇੰਨੇ ਪੈਸੇ ਲਾ ਦਿਓ, ਜੇ ਸਪੈਸੀਫਿਕਲੀ ਲਿਖੂਗਾ ਤਾਂ ਉਹਦੇ ਪਿੰਡ ਲਾ ਦਿੱਤੇ ਜਾਣਗੇ, ਜਾਂ ਸਟੇਡੀਅਮ ਵਾਸਤੇ ਦੇਣਾ ਚਾਹੁੰਦਾ, ਇਹ 'ਚ ਸਾਰੇ ਹੀ ਹੈਲਥ, ਐਜੂਕੇਸ਼ਨ, ਸਪੋਰਟਸ ਸਾਰਾ ਕੁਝ ਇਹਦੇ 'ਚ ਐਡ ਕਰਤਾ। ਜੇ ਉਹ ਸਪੈਸੀਫਿਕਲੀ ਲਿਖੂਗਾ ਬੰਦਾ ਜਿਹੜਾ ਕੋਈ ਇਸ ਦੇ ਇਸ ਫੰਡ ਦੇ ਵਿੱਚ ਵਲੰਟਰੀ ਡੋਨੇਟ ਕਰੂਗਾ ਤਾਂ ਉੱਥੇ ਸਪੈਸੀਫਿਕਲੀ ਲਾ ਦਿੱਤੇ ਜਾਣਗੇ। ਜੇ ਉਹ ਜਨਰਲੀ ਕਰੂਗਾ ਤਾਂ ਉਹਨੂੰ ਹੀ ਦੱਸ ਦਿੱਤਾ ਜਾਊਗਾ ਕਿ ਤੇਰੇ ਪੈਸੇ ਜਿਹੜੇ ਆ ਆਹ ਸਕੂਲ ਤੇ ਲੱਗ ਗਏ, ਆਹ ਹਸਪਤਾਲ ਤੇ ਲੱਗ ਗਏ, ਇਸ ਹਸਪਤਾਲ 'ਚ ਮਸ਼ੀਨ ਆ ਗਈ, ਜਾਂ ਇਹ ਖੇਡ ਸਟੇਡੀਅਮ ਬਣ ਗਿਆ, ਜਾਂ ਇਹ ਜਿਹੜਾ ਇਕਵਿਪਮੈਂਟ ਖਰੀਦਿਆ ਸਪੋਰਟਸ ਦਾ ਜਾਂ ਕਿਤੇ। ਰੰਗਲਾ ਪੰਜਾਬ ਫੰਡ ਇੱਕ ਕ੍ਰੀਏਟ ਕੀਤਾ ਗਿਆ, ਉਹਦਾ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਸਾਰਾ ਅਕਾਊਂਟ ਨੰਬਰ ਜਾਂ ਉਹ ਇਹਦੀ ਸੈਂਟਰ ਵੱਲੋਂ ਅਸੀਂ ਐਗਜ਼ੈਂਪਸ਼ਨ ਵੀ ਹੋਣ ਵਾਲੀ ਮੱਕੀ ਹੈ। ਇੱਕ ਦੋ ਦੋ ਕਿਸਮ ਦੀ ਮੱਕੀ, ਇੱਕ ਮੱਕੀ ਬਹੁਤ ਪਾਣੀ ਲੈਂਦੀ ਹੈ, ਇੱਕ ਮੱਕੀ ਜਿਹੜੀ ਉਹ ਸਿਰਫ ਦੋ ਮਹੀਨਿਆਂ ਤਿੰਨ ਮਹੀਨੇ ਦੀ ਫਸਲ ਹੈ। ਮੱਕੀ ਦਾ ਜਿਹੜਾ ਗੁਰਦਾਸਪੁਰ, ਪਠਾਨਕੋਟ, ਬਠਿੰਡਾ, ਜਲੰਧਰ ਤੇ ਕਪੂਰਥਲਾ 'ਚ ਜ਼ਿਆਦਾ ਹੁੰਦੀ ਸੀ। ਐਜ਼ ਅ ਡਾਈਵਰਸਿਫਿਕੇਸ਼ਨ, ਝੋਨੇ ਦਾ ਬਦਲ, ਤਾਂ ਸਰਕਾਰ ਉਹਨੂੰ ਖਰੀਦੂਗੀ। ਨਫਾੜ ਨਾਲ ਵੀ ਗੱਲ ਹੋਗੀ, ਮਾਰਕਫੈਡ ਵੀ ਖਰੀਦੂਗੀ, ਐਮਐਸਪੀ ਤੇ ਖਰੀਦੂਗੀ ਜਿੰਨੀ ਵੀ ਦੀ ਐਮਐਸਪੀ। ਔਰ ਪ੍ਰਾਈਵੇਟ ਇਹਦੇ ਵਿੱਚ ਜੇ ਐਥੇਨੋਲ ਵਾਲੇ ਆ ਸਕਦੇ ਨੇ, ਐਮਐਸਪੀ ਤੋਂ ਘੱਟ ਨਹੀਂ ਲੈ ਸਕਦੇ, ਉਹ ਖਰੀਦ ਨਹੀਂ ਸਕਦੇ, ਐਮਐਸਪੀ ਤੋਂ ਉੱਪਰ ਹੀ ਖਰੀਦ ਸਕਦੇ ਨੇ, ਕੋਈ ਪ੍ਰੋਬਲਮ ਨਹੀਂ।
ਤਾਂ ਇਹਦੇ ਵਿੱਚ ਵੀ ਸੈਂਟਰ ਸਰਕਾਰ ਤੋਂ ਸਹਿਯੋਗ ਡਾਈਵਰਸੀਫਿਕੇਸ਼ਨ ਵਾਸਤੇ ਮੰਗਿਆ ਗਿਆ ਹੋਇਆ। ਅਸੀਂ ਸਤਾਰਾਂ ਹਜ਼ਾਰ ਪਰ ਏਕੜ ਕਿਹਾ, ਲਗਭਗ ਸਾਨੂੰ ਉਮੀਦ ਹੈ ਕਿ ਉਹ ਇਸ ਕੀਮਤ ਤੇ ਸਾਨੂੰ ਸਹਿਮਤ ਹੋ ਜਾਣਗੇ ਤੇ ਝੋਨੇ ਦੀ ਥਾਂ ਤੇ ਜੇ ਮੱਕੀ ਕੋਈ ਬੀਜ ਬੀਜਦਾ ਸਤਾਰਾਂ ਹਜ਼ਾਰ ਪਰ ਏਕੜ, ਤਾਂ ਪਹਿਲਾਂ ਹੀ ਉਹਨੂੰ ਅਸੀਂ ਕੰਪਨਸੇਟ ਕਰਾਂਗੇ ਤੇ ਖਰੀਦਾਂਗੇ ਸਾਰੀ, ਜਿਵੇਂ ਝੋਨਾ ਤੇ ਕਣਕ ਖਰੀਦੀ ਜਾਂਦੀ ਹੈ ਉਦਾਂ ਹੀ ਖਰੀਦਾਂਗੇ। ਸੋ ਕੋਈ ਇਸ ਤਰ੍ਹਾਂ ਦਾ ਕੋਈ ਕਿਸੇ ਕਿਸਾਨ ਦੇ ਜਾਂ ਕੋਈ ਮੱਕੀ ਬੀਜਣ ਵਾਲੇ ਦੇ ਦਿਮਾਗ 'ਚ ਇਹ ਨਾ ਰਹੇ ਕਿ ਪਤਾ ਨਹੀਂ ਕੀ ਬਣੂਗਾ। ਮਾਰਕਫੈਡ ਤੇ ਨਫਾਰਡ ਨਾਲ ਗੱਲ ਹੋ ਗਈ। Excellent excellence centre I I T Ropar 'ਚ ਮਾਈਨਿੰਗ ਦਾ ਇੱਕ ਉਹਨਾਂ ਕੋਲ ਸਾਰਾ ਇਕਵਿਪਮੈਂਟ ਹੈਗਾ, ਉਹਨੂੰ ਏ ਆਈ ਨਾਲ ਜੋੜ ਕੇ ਕਿੱਥੇ ਇਲੀਗਲ ਮਾਈਨਿੰਗ ਹੋ ਰਹੀ ਹੈ, ਕਿੱਥੇ ਲੀਗਲ ਮਾਈਨਿੰਗ ਹੋ ਰਹੀ ਹੈ, ਕਿੰਨੇ ਟਿੱਪਰ ਚੱਲ ਰਹੇ ਨੇ, ਕਿੰਨੇ ਲੀਗਲ ਨੇ, ਕਿੰਨੇ ਲੀਗਲ ਨੇ, ਸਾਰਾ ਰਿਕਾਰਡ ਉਹਨਾਂ ਕੋਲੇ ਹੋਊਗਾ ਤੇ ਆਈ I T Ropar ਨਾਲ ਅਸੀਂ ਇਹ ਮਿਲ ਕੇ ਇਹ ਕਰ ਰਹੇ ਹਾਂ, ਫੈਸਲਾ ਹੋਇਆ। ਲੈਂਡ ਪੂਲਿੰਗ ਹੈ ਸਕੀਮ, ਐਕੁਜੀਸ਼ਨ ਨਹੀਂ, ਲੈਂਡ ਪੂਲਿੰਗ ਵੱਖ-ਵੱਖ ਸ਼ਹਿਰਾਂ 'ਚ ਕਰਾਂਗੇ, ਜਿਹਦੇ ਵਿੱਚ ਜਿਹੜਾ ਮਾਲਕ ਹੈ ਇਸ ਵਕਤ, ਅੱਜ ਮਾਲਕ ਹੈ ਜਿਹੜਾ, ਉਹਨੂੰ ਕਮਰਸ਼ੀਅਲ ਤੇ ਰੈਜ਼ੀਡੈਂਸ਼ੀਅਲ ਪਲਾਟ ਵੀ ਮਿਲਣਗੇ ਜੋ ਲੈਣਾ ਚਾਹੁੰਦਾ। ਅਦਰਵਾਈਜ਼ ਜਿੰਨੀ ਵੀ ਉਹ ਲੈਂਡ ਪੂਲਿੰਗ ਹੋਊਗੀ, ਉਹ ਗਵਰਨਮੈਂਟ ਜਿਹੜੀ ਹੈ ਆਪਣੇ ਹਿਸਾਬ ਨਾਲ ਕਰ ਲਊ। ਬਾਕੀ ਇੱਕ ਹੋਰ ਵੱਡੀ ਸਕੀਮ ਹੈ O P S, old pension scheme. ਚੌਦਾਂ ਤੋਂ ਪਹਿਲਾਂ ਜਿਨ੍ਹਾਂ ਨੇ ਜਿਨ੍ਹਾਂ ਦੇ ਲੈਟਰ ਜਾਰੀ ਹੋ ਗਏ, ਚਾਹੇ ਜੁਆਇਨ ਨਾ ਕੀਤਾ ਹੋਵੇ, ਜਿਨ੍ਹਾਂ ਦੀ ਜੁਆਇਨਿੰਗ ਲੈਟਰ ਦੋ ਹਜ਼ਾਰ ਚੌਦਾਂ ਤੋਂ ਪਹਿਲਾਂ ਹੋ ਗਏ, ਉਹਨਾਂ ਨੂੰ ਅਸੀਂ ਸਾਰਿਆਂ ਨੂੰ ਲਗਭਗ ਪੱਚੀ ਸੌ ਦੇ।